ਅਮਰੀਕਾ ਵਿੱਚ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਤੋਂ Tiktok ਨੂੰ ਬੰਦ ਕਰਨ ਦਾ ਫੈਸਲਾ ਸੁਰੱਖਿਆ ਅਤੇ ਸਿਆਸੀ ਕਾਰਨਾਂ ਦੇ ਆਧਾਰ ਤੇ ਲਿਆ ਗਿਆ ਹੈ। ਅਮਰੀਕੀ ਸਰਕਾਰ ਦਾ ਦਾਅਵਾ ਹੈ ਕਿ Tiktok ਦੀ ਮਾਲਕ ਕੰਪਨੀ ਬਾਈਟਡਾਂਸ, ਜੋ ਕਿ ਚੀਨ ਨਾਲ ਜੁੜੀ ਹੋਈ ਹੈ, ਅਮਰੀਕੀ ਉਪਭੋਗਤਿਆਂ ਦਾ ਡਾਟਾ ਆਪਣੇ ਮੁਲਕ ਵਿੱਚ ਸਾਂਝਾ ਕਰ ਸਕਦੀ ਹੈ, ਜਿਸ ਨਾਲ ਚੀਨ ਦੀ ਸਰਕਾਰ ਨੂੰ ਉਹਨਾਂ ਦੀ ਨਿੱਜੀ ਜਾਣਕਾਰੀ ਤੱਕ ਪਹੁੰਚ ਸਕ ਹੋ ਸਕਦੀ ਹੈ। ਇਸ ਸੰਦਰਭ ਵਿੱਚ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ, ਸੁਰੱਖਿਆ ਅਤੇ ਨਿੱਜੀ ਸੁਰੱਖਿਆ ਸੰਬੰਧੀ ਚਿੰਤਾਵਾਂ ਦੇ ਮੱਦੇਨਜ਼ਰ ਅਸੀਂ ਇਹ ਫੈਸਲਾ ਲਿਆ ਹੈ ਕਿ Tiktok ਨੂੰ ਅਮਰੀਕਾ ਵਿੱਚ ਜਾਰੀ ਨਹੀਂ ਰੱਖਿਆ ਜਾ ਸਕਦਾ। ਇਹ ਮਾਨਵ ਸੁਰੱਖਿਆ ਦੇ ਹੱਕ ਵਿੱਚ ਹੈ। ਇਸ ਤਬਦੀਲੀ ਨੇ ਸਿਆਸੀ ਅਤੇ ਆਰਥਿਕ ਖੇਤਰ ਵਿੱਚ ਨਵੀਆਂ ਚਰਚਾਵਾਂ ਦਾ ਆਰੰਭ ਕੀਤਾ ਹੈ, ਕਿਉਂਕਿ ਕਈ ਵਿਸ਼ਲੇਸ਼ਕਾਂ ਅਤੇ ਸਿਆਸੀ ਪਾਰਟੀਆਂ ਲਈ ਇਸ ਫੈਸਲੇ ਨੂੰ ਨਵੀਂ ਸਿਆਸੀ ਚੁਣੌਤੀਆਂ ਅਤੇ ਆਰਥਿਕ ਰੁਕਾਵਟਾਂ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਅਮਰੀਕਾ ਵਿੱਚ Tiktok ਬੰਦ ਹੋਣ ਨਾਲ ਪ੍ਰਭਾਵ ਅਤੇ ਸਰਕਾਰੀ ਪ੍ਰਤੀਕਿਰਿਆ ਬਾਰੇ ਗੱਲ ਕਰਦੇ ਹਾਂ। ਇਸ ਉੱਤੇ ਸਰਕਾਰ ਦੀ ਪ੍ਰਤੀਕਿਰਿਆ ਕੀ ਰਹੀ ਹੈ? ਅਮਰੀਕਾ ਦੀ ਸਰਕਾਰ, ਖਾਸ ਕਰਕੇ ਰਾਸ਼ਟਰਪਤੀ ਜੋ ਬਾਈਡਨ ਦੀ ਐਡਵਰਟਾਈਜ਼ਮੈਂਟ ਨੇ Tiktok ਨੂੰ ਬੰਦ ਕਰਨ ਨੂੰ ਆਪਣੀ ਸੁਰੱਖਿਆ ਪਾਲਿਸੀ ਦਾ ਹਿੱਸਾ ਗਿਣਿਆ ਹੈ। ਰਾਸ਼ਟਰਪਤੀ ਜੋ ਬਾਈਡਨ ਨੇ ਇਸ ਬਾਰੇ ਕਿਹਾ, ਸਾਡੇ ਲਈ ਇਹ ਜ਼ਰੂਰੀ ਹੈ ਕਿ ਅਮਰੀਕੀ ਨਾਗਰਿਕਾਂ ਦੇ ਡਾਟੇ ਨੂੰ ਸੁਰੱਖਿਅਤ ਰੱਖਿਆ ਜਾਵੇ। ਇਸ ਲਈ Tiktok ਦੀ ਮਾਲਕੀ ਵਿੱਚ ਚੀਨੀ ਸਰਕਾਰ ਦੀ ਭਾਗੀਦਾਰੀ ਦਾ ਸਿੱਧਾ ਪ੍ਰਭਾਵ ਉਹਨਾਂ ਦੀ ਨਿੱਜੀ ਸੁਰੱਖਿਆ ਤੇ ਪੈਂਦਾ ਹੈ। ਇਸ ਫੈਸਲੇ ਦੀ ਸਹਿਮਤੀਆਂ ਨੇ ਕਾਫੀ ਸਮਾਂ ਲਿਆ, ਪਰ ਸਰਕਾਰ ਦਾ ਕਹਿਣਾ ਹੈ ਕਿ ਇਹ ਅਮਰੀਕੀ ਗ੍ਰਹਿ ਅਤੇ ਰਾਜਨੀਤਿਕ ਸੁਰੱਖਿਆ ਦੇ ਹਿੱਤ ਵਿੱਚ ਹੈ। ਇਹ ਇੱਕ ਰੂਪ ਨਵੀਆਂ ਸਿਆਸੀ ਚੁਣੌਤੀਆਂ ਖੜ੍ਹੀਆਂ ਕਰ ਸਕਦਾ ਹੈ, ਕਿਉਂਕਿ ਕਈ ਸਿਆਸੀ ਪਾਰਟੀਆਂ ਨੂੰ ਇਸ ਫੈਸਲੇ ਨਾਲ ਸਮਝੌਤਾ ਕਰਨਾ ਮੁਸ਼ਕਿਲ ਹੋਇਆ ਹੈ। ਇਸ ਨਾਲ Tiktok ਦੀ ਨੈਟਵਰਥ ਤੇ ਕੀ ਅਸਰ ਹੋ ਸਕਦਾ ਹੈ? Tiktok ਦੀ ਕੁੱਲ ਨੈਟਵਰਥ ਤੇ ਇਸ ਬੈਨ ਦਾ ਮਹੱਤਵਪੂਰਨ ਅਸਰ ਪੈ ਸਕਦਾ ਹੈ। ਅਮਰੀਕਾ ਵਿੱਚ ਸਾਰਾ ਢਾਂਚਾ ਬੰਦ ਹੋਣ ਨਾਲ ਇਸ ਦਾ ਪਲੇਟਫਾਰਮ ਵਿਕਾਸ ਰੁਕ ਸਕਦਾ ਹੈ। ਇਨਵੈਸਟਰਾਂ ਦੇ ਭਰੋਸੇ ਤੇ ਵੀ ਇਹ ਇੱਕ ਨਕਾਰਾਤਮਕ ਅਸਰ ਪਾ ਸਕਦਾ ਹੈ, ਪਰੰਤੂ ਇਸ ਨਾਲ ਮੈਟਾ ਅਤੇ ਯੂਟਿਊਬ ਨੂੰ ਕਾਫੀ ਫਾਇਦਾ ਦੇਖਣ ਨੂੰ ਮਿਲ ਰਿਹਾ ਹੈ। Tiktok ਦੇ ਬੰਦ ਹੋਣ ਨਾਲ ਮੈਟਾ, ਜਿੱਦਾਂ ਕਿ ਫੇਸਬੁੱਕ ਅਤੇ ਇੰਸਟਾਗ੍ਰਾਮ ਅਤੇ ਯੂਟਿਊਬ ਨੂੰ ਫਾਇਦਾ ਬਹੁਤ ਹੋ ਸਕਦਾ ਹੈ। Tiktok ਉਪਭੋਗੀ ਜਿਵੇਂ ਕਿ ਛੋਟੇ ਵੀਡੀਓਜ਼ ਪਸੰਦ ਕਰਦੇ ਹਨ, ਉਹ ਹੁਣ ਯੂਟਿਊਬ ਸ਼ਾਰਟਸ ਅਤੇ ਇੰਸਟਾਗ੍ਰਾਮ ਰੀਲਸ ਤੇ ਜਾ ਸਕਦੇ ਹਨ। ਇਸ ਨਾਲ ਇਹਨਾਂ ਪਲੇਟਫਾਰਮਾਂ ਦੀ ਵਧੀਆ ਵਰਤੋਂ ਹੋਣ ਦੀ ਸੰਭਾਵਨਾ ਹੈ। ਇਹ ਸਭ ਤਬਦੀਲੀਆਂ ਮੈਟਾ ਅਤੇ ਯੂਟਿਊਬ ਲਈ ਖੁਸ਼ੀ ਦੀ ਗੱਲ ਹੋ ਸਕਦੀ ਹੈ, ਕਿਉਂਕਿ ਇਹਨਾਂ ਨੂੰ ਆਪਣੀ ਉਪਭੋਗਤਾ ਨੂੰ ਸਧਾਰਨ ਸਮੱਗਰੀ ਸਾਂਝੀ ਕਰਨੀ ਅਤੇ ਨਵੇਂ ਇਸ਼ਤਿਹਾਰਾਂ ਦੇ ਮੌਕੇ ਪ੍ਰਦਾਨ ਹੋ ਸਕਦੇ ਹਨ। ਇਸ ਦਾ ਨਤੀਜਾ ਕੀ ਨਿਕਲ ਕੇ ਆਉਂਦਾ ਹੈ? ਅਮਰੀਕਾ ਵਿੱਚ Tiktok ਨੂੰ ਬੰਦ ਕਰਨ ਦੇ ਨਾਲ ਸੋਸ਼ਲ ਮੀਡੀਆ ਦੀ ਦੁਨੀਆ ਵਿੱਚ ਵੱਡੇ ਬਦਲਾਅ ਆ ਸਕਦੇ ਹਨ। ਇਹ ਫੈਸਲੇ ਦੇ ਹਾਸ ਹਾਸੇ ਸੁਰੱਖਿਆ, ਆਰਥਿਕ ਅਤੇ ਸਮਾਜਿਕ ਪ੍ਰਭਾਵ ਦਰਸਾਉਂਦੇ ਹਨ। ਲੋਕਾਂ ਦੀ ਰਾਏ ਬੜੀ ਮਿਲੀ-ਜੁਲੀ ਹੈ ਅਤੇ ਸਰਕਾਰ ਅਤੇ ਕੰਪਨੀਆਂ ਲਈ ਇਹ ਇੱਕ ਕਠਿਨ ਸਮਾਂ ਹੋ ਸਕਦਾ ਹੈ। ਰਾਸ਼ਟਰਪਤੀ ਜੋ ਬਾਈਡਨ ਅਤੇ ਅਮਰੀਕੀ ਸਰਕਾਰ ਦੇ ਅਨੁਸਾਰ ਇਹ ਫੈਸਲਾ ਸਿਰਫ ਸੁਰੱਖਿਆ ਲਈ ਹੀ ਨਹੀਂ, ਸਗੋਂ ਅਮਰੀਕੀ ਲੋਕਾਂ ਦੇ ਹੱਕ ਵਿੱਚ ਵੀ ਲਿੱਤਾ ਗਿਆ ਹੈ, ਪਰ ਇਸ ਦਾ ਅਸਰ ਵਿਸ਼ਵ ਪੱਧਰ ਤੇ ਹੋ ਸਕਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ।